ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਦੋਸਤੋ, ਆ ਜਿਹੜੀ ਸਕਰੀਨ ਦੇ ਉੱਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹ Africa ਦੇ ਇੱਕ ਬੰਦੇ ਦੀ ਆ। ਇਹ ਬੰਦੇ ਨੇ ਐਸਾ ਕਾਰਨਾਮਾ ਕਰਕੇ ਦਿਖਾਇਆ ਕਿ ਪੂਰੀ ਦੁਨੀਆ ਹਿੱਲ ਚੁੱਕੀ ਆ। ਦੋਸਤੋ, ਗੱਲ ਕਰਦੇ ਹਾਂ ਇਸ ਦੇ ਬਾਰੇ ਪੂਰੀ। ਇਸ ਬੰਦੇ ਨੇ Africa ਦੇ ਸੇਨੇਗਲ ਦੇ ਵਿੱਚ ਇੱਕ ਬਹੁਤ ਹੀ ਵਧੀਆ ਕੰਮ ਕੀਤਾ, ਜਿਹਦੇ ਕਰਕੇ ਇਸ ਬੰਦੇ ਦੀ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਆ। ਦਰਅਸਲ ਦੋਸਤੋ, Africa ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀ, ਤਾਂ ਇਸ ਬੰਦੇ ਨੇ ਇੱਕ ਜੁਗਾੜ ਲਾਇਆ, ਆਪਣਾ ਦਿਮਾਗ ਲਾਇਆ, ਤਾਂ ਉਸ ਤੋਂ ਬਾਅਦ ਇਸ ਬੰਦੇ ਨੇ Africa ਦੇ ਉਸ ਪਿੰਡ ਦੇ ਵਿੱਚ ਪਾਣੀ ਪਾਣੀ ਕਰਤਾ। ਦੋਸਤੋ, ਇਸ ਬੰਦੇ ਨੇ ਆਪਣੇ ਨਾਲ ਕੁਝ ਬੰਦਿਆਂ ਨੂੰ ਲੈ ਕੇ ਅਤੇ ਇੱਕ ਟੀਮ ਖੜ੍ਹੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਪਲਾਨ ਕੀਤਾ। ਪਲਾਨ ਤੋਂ ਬਾਅਦ ਦੋਸਤੋ, ਇਹਨਾਂ ਨੇ ਪਿੰਡ ਦੇ ਵਿੱਚ ਖੂਹ ਪੱਟਣੇ ਸ਼ੁਰੂ ਕਰ ਦਿੱਤੇ। ਤਾਂ ਥੋੜ੍ਹੇ ਟਾਈਮ ਦੇ ਵਿੱਚ ਇਹਨਾਂ ਨੇ ਪੂਰੀ ਸਖਤ ਮਿਹਨਤ ਦੇ ਨਾਲ ਉਸ ਪਿੰਡ ਦੇ ਵਿੱਚ ਤਕਰੀਬਨ ਸੌ ਖੂਹ ਪੱਟਤੇ। ਦੋਸਤੋ, ਸੌ ਖੂਹ ਪੱਟਣ ਤੋਂ ਬਾਅਦ ਜਿਹੜੇ Africa ਦੇ ਲੋਕ ਸੀ, ਉਹ ਇੰਨੇ ਜ਼ਿਆਦਾ ਖੁਸ਼ ਹੋਏ, ਤਾਂ ਉਹਨਾਂ ਦੀ ਖੁਸ਼ੀ ਦਾ ਅੰਦਾਜ਼ਾ ਆਪਾਂ ਲਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਕਦੇ ਆਪਾਂ ਨੂੰ ਪਿਆਸ ਲੱਗੀ ਹੁੰਦੀ ਆ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਜੇਕਰ ਕਿਤੇ ਪਾਣੀ ਮਿਲ ਜੇ ਤਾਂ ਉਸ ਟਾਈਮ ਉਸ ਪਾਣੀ ਦੀ ਕੀਮਤ ਆਪਾਂ ਜਾਣਦੇ ਹੁੰਦੇ ਹਾਂ, ਜੇ ਯਾਰ ਕਿਤੇ ਪਾਣੀ ਮਿਲ ਜੇ, ਹੈ ਨਾ। ਤੁਸੀਂ ਸੋਚੋ ਵੀ ਇਸ ਪਿੰਡ ਦੇ ਵਿੱਚ ਤਾਂ ਪਾਣੀ ਵੈਸੇ ਹੀ ਨਹੀਂ ਹੈਗਾ ਸੀਗਾ, ਤਾਂ ਇਸ ਬੰਦੇ ਨੇ ਪਲਾਨਿੰਗ ਕਰਕੇ ਨਾਲ ਖੁਦ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਪਿੰਡ ਦੇ ਵਿੱਚ ਸੌ ਖੂਹ ਬਣਵਾ ਤੇ। ਤਾਂ ਦੋਸਤੋ, ਅੱਜ ਇਹਨਾਂ ਦਾ ਜਿਹੜਾ ਪਿੰਡ ਆ ਪੂਰਾ ਖੁਸ਼ ਆ, ਕਿਉਂਕਿ ਇਸ ਦੀ ਕਾਮਯਾਬੀ ਦੇ ਪਿੱਛੇ ਇਹਦੇ ਪਿੰਡ ਦੀਆਂ ਦੁਆਵਾਂ ਵੀ ਸਨ। ਲੋਕਾਂ ਨੂੰ ਪਾਣੀ ਦੀ ਜ਼ਰੂਰਤ ਸੀ, ਇਸ ਕਰਕੇ ਉਹਨਾਂ ਨੇ ਵੀ ਇਸ ਬੰਦੇ ਦਾ ਸਾਥ ਦਿੱਤਾ। ਦੋਸਤੋ, ਅੱਜ ਉਸ ਪਿੰਡ ਦੇ ਲੋਕ ਇਸ ਬੰਦੇ ਨੂੰ ਰੱਬ ਮੰਨਦੇ ਨੇ, ਕਿਉਂਕਿ ਉਹਨਾਂ ਦੇ ਪਿੰਡ ਦੀ ਇਹ ਸਭ ਤੋਂ ਵੱਡੀ ਜ਼ਰੂਰਤ ਸੀਗੀ। ਸੋ ਦੋਸਤੋ, ਜੇਕਰ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।